ਜਜਨ ਭਜਨ ਮਮ ਖਾਲਸਾ, ਖਾਲਸਾ ਪੂਜਬੇ ਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟੇ ਸੋਗ।
ਸੁਣੋ ਸੰਗਤ ਜੀ, ਇੱਕ ਅਰਜ ਲਾਵਾਂ ਮੈਂ, ਜਸ ਗੁਰੂ ਜੀ ਦਾ, ਜਸ ਗੁਰੂ ਜੀ ਦਾ, ਗੁਰੂ ਸੰਗਤਾਂ ਚੋਂ ਗਾਵਾਂ ਮੈਂ ਜਸ ਗੁਰੂ ਜੀ ਦਾ।
ਓ ਚੇਤ ਲਾ ਕੇ ਸੁਣਨਾ ਧਿਆਨ ਸਿੰਘ ਜੀ, ਹਠੀ ਤਪੀ ਸਾਧੂ, ਹਠੀ ਤਪੀ ਸਾਧੂ ਸੰਤ ਬਾਬਾ ਮਾਨ ਸਿੰਘ ਜੀ, ਹਠੀ ਤਪੀ ਸਾਧੂ।
ਸੁਣੋ ਸੰਗਤ ਜੀ, ਇੱਕ ਅਰਜ ਲਾਵਾਂ ਮੈਂ ਓਏ ਮਹਿਮਾ ਗੁਰੂ ਜੀ ਦੀ, ਮਹਿਮਾ ਗੁਰੂ ਜੀ ਦੀ, ਗੁਰੂ ਸੰਗਤਾਂ ਚ ਗਾਵਾਂ ਮੈਂ ਮਹਿਮਾ ਗੁਰੂ ਜੀ ਦੀ।
ਉਹ ਚੇਤ ਲਾ ਕੇ ਸੁਣਨਾ ਧਿਆਨ ਸਿੰਘ ਜੀ, ਹਠੀ ਤਪੀ ਸਾਧੂ, ਹਠੀ ਤਪੀ ਸਾਧੂ ਸੰਤ ਬਾਬਾ ਮਾਨ ਸਿੰਘ ਜੀ, ਹਠੀ ਤਪੀ ਸਾਧੂ।
ਇੱਕ ਰਾਮ ਹਰ ਜਨ ਸਤ ਗੁਰੂ ਕਹਿੰਦੇ ਨੇ, ਜਿਹੜੇ ਚੱਲਦੇ, ਜਿਹੜੇ ਚੱਲਦੇ ਰਜ਼ਾ ਚ ਸੱਚ ਖੰਡ ਲੈਂਦੇ ਨੇ, ਜਿਹੜੇ ਚੱਲਦੇ।
ਓਏ ਉੱਚੀ ਜੱਗ ਵਿੱਚੋਂ ਹੋਂਦੀ ਏ ਸ਼ਾਨ ਸਿੰਘ ਜੀ, ਹਠੀ ਤਪੀ ਸਾਧੂ, ਹਠੀ ਤਪੀ ਸਾਧੂ ਸੰਤ ਬਾਬਾ ਮਾਨ ਸਿੰਘ ਜੀ, ਹਠੀ ਤਪੀ ਸਾਧੂ।
ਧੰਨ ਮਾਤਾ ਸਰਜੀਤ ਕੌਰ ਰੱਬੀ ਆਤਮਾ ਵੇ, ਜਿਹਦੀ ਕੁੱਖ ਤਾਈਂ, ਜਿਹਦੀ ਕੁੱਖ ਤਾਈਂ ਭਾਗ ਲਾਇਆ ਪਰਮਾਤਮਾ, ਜਿਹਦੀ ਕੁੱਖ ਤਾਈਂ।
ਓ ਲਿਆ ਜਨਮ ਡੱਲਾ ਬੂੜਾ ਵਿੱਚ ਆਣ ਸਿੰਘ ਜੀ, ਹਠੀ ਤਪੀ ਸਾਧੂ, ਹਠੀ ਤਪੀ ਸਾਧੂ ਸੰਤ ਬਾਬਾ ਮਾਨ ਸਿੰਘ ਜੀ, ਹਠੀ ਤਪੀ ਸਾਧੂ।
ਓ ਪਿਤਾ ਬਾਬਾ ਕੇਹਰ ਸਿੰਘ ਜੀ ਮਹਾਨ ਆਤਮਾ ਵੇ, ਸਾਧੂ ਸੰਤ, ਸਾਧੂ ਸੰਤ ਤਿਆਗੀ ਪੂਰੇ ਧਰਮਾਤਮਾ, ਸਾਧੂ ਸੰਤ।
ਓ ਰੱਖਿਆ ਗੁਰੂ ਚਰਨਾਂ 'ਚ ਲਾ ਕੇ ਧਿਆਨ ਸਿੰਘ ਜੀ, ਹਠੀ ਤਪੀ ਸਾਧੂ, ਹਠੀ ਤਪੀ ਸਾਧੂ ਸੰਤ ਬਾਬਾ ਮਾਨ ਸਿੰਘ ਜੀ, ਹਠੀ ਤਪੀ ਸਾਧੂ।
ਓ ਜੀ ਜਥੇਦਾਰ ਬਣ ਸੇਵਾਦਾਰ ਆਪ ਨੂੰ ਕਹੇ ਓਏ, ਨਿਰਾ ਕਿਹਾ ਨਹੀਂ, ਨਿਰਾ ਕਿਹਾ ਨਹੀਂ, ਸੇਵਾਦਾਰ ਬਣ ਕੇ ਰਹੇ, ਨਿਰਾ ਕਿਹਾ ਨਹੀਂ।
ਉਹ ਸਾਰੀ ਸੰਗਤ ਏ ਕਰਦੀ ਬਿਆਨ ਸਿੰਘ ਜੀ, ਹਠੀ ਤਪੀ ਸਾਧੂ, ਹਠੀ ਤਪੀ ਸਾਧੂ ਸੰਤ ਬਾਬਾ ਮਾਨ ਸਿੰਘ ਜੀ, ਹਠੀ ਤਪੀ ਸਾਧੂ।
ਬੁਰਾ ਬੋਲਿਆ ਨਾ, ਦਿਲ ਕਿਸੇ ਦਾ ਦੁਖਾਇਆ ਏ ਓਏ, ਜਾਤ ਪਾਤ ਵਾਲਾ, ਜਾਤਾਂ ਪਾਤਾਂ ਵਾਲਾ ਭੇਦ ਦਲ ਚੋਂ ਮੁਕਾਇਆ ਏ, ਜਾਤਾਂ ਪਾਤਾਂ ਵਾਲਾ।
ਉਹ ਕਹਿਣੀ ਬਹਿਣੀ ਰਹਿਣੀ ਸਹਿਣੀ ਚ ਮਹਾਨ ਸਿੰਘ ਜੀ। ਹਠੀ ਤਪੀ ਸਾਧੂ, ਹਠੀ ਤਪੀ ਸਾਧੂ ਸੰਤ ਬਾਬਾ ਮਾਨ ਸਿੰਘ ਜੀ, ਹਠੀ ਤਪੀ ਸਾਧੂ।
ਚੰਗੀ ਲਿਖਦੇ ਲਿਖਤ ਕਾਵ ਦੇ ਲਖਾਰੀ ਜੀ, ਡੂੰਘੇ ਬੋਲ ਗੱਲ, ਡੂੰਘੇ ਬੋਲ ਗੱਲ ਖਾਲਸੇ ਦੀ ਲਿਖੀ ਨਿਆਰੀ ਜੀ, ਡੂੰਘੇ ਬੋਲ ਗੱਲ।
ਬੜੇ ਸਹਿਜ ਆਨੰਦ ਵਿੱਚ ਬਾਣੀ ਗਾਣ ਸਿੰਘ ਜੀ। ਹਠੀ ਤਪੀ ਸਾਧੂ, ਹਠੀ ਤਪੀ ਸਾਧੂ ਸੰਤ ਬਾਬਾ ਮਾਨ ਸਿੰਘ ਜੀ, ਹਠੀ ਤਪੀ ਸਾਧੂ।
ਜੀ ਬੜੇ ਜੋਧੇ ਅਸਵਾਰ ਨੇ ਤਿੰਨਾਂ ਤਰੰਗ ਦੇ ਜੀ, ਖੇਡੇ ਗੱਤਕਾ, ਖੇਡ ਗੱਤਕੇ ਦੀ ਖੇਡਣ ਭੁਲੱਥੇ ਜੰਗ ਦੇ, ਖੇਡ ਗੱਤਕੇ ਦੀ।
ਉਹ ਜਾਂਦੀ ਹੀਰ ਦੀ ਹਵਾ ਨੂੰ ਕਿਰਪਾਨ ਸਿੰਘ ਜੀ। ਹਠੀ ਤਪੀ ਸਾਧੂ, ਹਠੀ ਤਪੀ ਸਾਧੂ ਸੰਤ ਬਾਬਾ ਮਾਨ ਸਿੰਘ ਜੀ, ਹਠੀ ਤਪੀ ਸਾਧੂ।
ਜਿਨ੍ਹਾਂ ਰਾਜ ਜੋਗ ਸਿੱਖੀ ਭਗਤੀ ਕਮਾਈ ਆ ਜੀ, ਤਿੰਨਾਂ ਲੋਕਾਂ ਵਿੱਚ, ਤਿੰਨਾਂ ਲੋਕਾਂ ਵਿੱਚ ਮਿਲੀ ਸੱਚੀ ਵਡਿਆਈ ਏ, ਤਿੰਨਾਂ ਲੋਕਾਂ ਵਿੱਚ।
ਉਹ ਹੋਏ ਸਾਰੀ ਦੁਨੀਆ 'ਚ ਗੁਣਗਾਨ ਸਿੰਘ ਜੀ। ਹਠੀ ਤਪੀ ਸਾਧੂ, ਹਠੀ ਤਪੀ ਸਾਧੂ ਸੰਤ ਬਾਬਾ ਮਾਨ ਸਿੰਘ ਜੀ, ਹਠੀ ਤਪੀ ਸਾਧੂ।
ਜੀ ਚਿਹਰਾ ਸੁੰਦਰ ਤੇ ਸੁੰਦਰ ਦਮਾਲਾ ਸਜਦਾ ਜੀ, ਸੋਹਣਾ ਰੂਪ ਵੇਖ, ਸੋਹਣਾ ਰੂਪ ਵੇਖ ਵੇਖ ਨਹੀਂ ਮਨ ਰੱਜਦਾ, ਸੋਹਣਾ ਰੂਪ ਵੇਖ।
ਸੁਖਬੀਰ
ਸੁਖਬੀਰ ਸਿੰਘ, ਸੁਖਬੀਰ ਸਿੰਘ
ਲਿਖ ਕੇ ਸੁਣਾਣ ਸਿੰਘ ਜੀ। ਹਠੀ ਤਪੀ ਸਾਧੂ, ਹਠੀ ਤਪੀ ਸਾਧੂ ਸੰਤ ਬਾਬਾ ਮਾਨ ਸਿੰਘ ਜੀ, ਹਠੀ ਤਪੀ ਸਾਧੂ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਖਾਲਸਾ ਜੀ, ਆਪ ਜਿੰਨੀਆਂ ਵੀ ਗੁਰਮੁਖ ਪਿਆਰੀਆਂ ਰੂਹਾਂ ਇੱਥੇ ਸਜੇ ਹੋ, ਪਰਿਵਾਰ ਵੱਲੋਂ ਸਾਰਿਆਂ ਨੂੰ ਜੀ ਆਇਆਂ। ਮੈਂ ਇੱਕੋ ਹੀ ਬਚਨ ਕਹਿ ਕੇ ਫਤਿਹ ਗਜਾਉਣੀ ਆ। ਰਸਤੇ ਦੇ ਵਿੱਚ ਮੈਂ ਵੇਖ ਰਿਹਾ ਸਾਂ, ਜਿਹਦੇ ਕੋਲੇ ਸਾਈਕਲ ਸੀ ਉਹ ਸਾਈਕਲ ਤੇ ਹੀ ਆ ਰਿਹਾ ਆ, ਜਿਹਦੇ ਕੋਲੇ ਮੋਟਰਸਾਈਕਲ ਸੀ ਉਹ ਮੋਟਰਸਾਈਕਲ ਤੇ ਆ ਰਿਹਾ। ਮੈਂ ਇਹ ਗੱਲ ਵੇਖ ਕੇ ਬੜਾ ਹੈਰਾਨ ਹੋਇਆ ਵੀ ਕਿੰਨਾ ਪ੍ਰੇਮ ਕੀਤਾ ਗੁਰੂ ਕੀ ਸੰਗਤ ਨੇ ਮਹਾਂਪੁਰਖਾਂ ਨੂੰ। ਤੇ ਇਸ ਗੱਲ ਦੀ ਮਹਾਂਪੁਰਖਾਂ ਦੇ ਚਰਨਾਂ 'ਚ ਮੈਂ ਨਮਸਕਾਰ ਕਰਦਾ ਹਾਂ, ਜਿਨ੍ਹਾਂ ਨੇ ਸਾਰਾ ਜੀਵਨ ਪੰਥ ਨੂੰ ਸਮਰਪਿਤ ਹੋ ਕੇ ਤੇ ਬਤੀਤ ਕੀਤਾ। ਅੱਜ ਆਪ ਜੀ ਦੇ ਦੁਸ਼ਹਿਰੇ ਤੇ ਸਾਰਾ ਸਿੱਖ ਜਗਤ, ਨਿਹੰਗ ਸਿੰਘ ਫੌਜਾਂ, ਨਾਨਕ ਨਾਮ ਲੇਵਾ ਸੰਗਤਾਂ, ਸਰਬੱਤ ਦੂਰ ਦੁਰੇਡਿਆਂ ਤੋਂ, ਦੇਸ਼ਾਂ ਵਿਦੇਸ਼ਾਂ ਤੋਂ, ਦਿੱਲੀ ਤੋਂ, ਹਰਿਆਣੇ ਤੋਂ, ਦੂਰੋਂ ਦੂਰੋਂ ਸੰਗਤਾਂ ਦਾ ਦਰਸ਼ਨ ਹੋ ਰਿਹਾ ਹੈ।
ਅਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸਿੰਘ ਸਾਹਿਬਾਨਾਂ ਨੇ ਹਾਜ਼ਰੀਆਂ ਦੇ ਕੇ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜਗਜੀਤ ਸਿੰਘ ਸਾਹਿਬ ਜੀ ਦੇ ਸੀਸ ਤੇ ਦਸਤਾਰੇ ਸਜਾਏ ਹਨ। ਮੈਂ ਸਮੁੱਚੇ ਮੜੀਆਂਵਾਲ ਪਰਿਵਾਰ ਵੱਲੋਂ ਸਾਰੇ ਸੰਗਤਾਂ ਨੂੰ, ਸਿੰਘ ਸਾਹਿਬਾਨਾਂ ਨੂੰ ਜੀ ਆਇਆਂ ਕਹਿੰਦਾ ਹਾਂ। ਸਤਿਕਾਰਯੋਗ ਗਿਆਨੀ ਮਹਿਤਾਬ ਸਿੰਘ ਸਾਹਿਬ ਜੀ ਦੀ ਹਾਜ਼ਰੀ ਲਵਾਉਂਦਾ ਹੋਇਆ ਆਪ ਜੀ ਨਾਲ ਫਤਿਹ ਦੀ ਸਾਂਝ ਪਾਉਂਦਾ ਹਾਂ। ਪ੍ਰਵਾਨ ਕਰੀਏ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਹੁਤ ਹੀ ਸਤਿਕਾਰਯੋਗ ਹਜ਼ੂਰੀ ਕਵੀਸ਼ਰੀ ਜਥਾ ਪੰਥ ਅਕਾਲੀ ਗੁਰੂ ਨਾਨਕ ਦਲ। ਇੱਥੇ ਹੀ ਆਪਾਂ ਦੀਵਾਨਾਂ ਦੀ ਸਮਾਪਤੀ ਹੁੰਦੇ ਹੋਏ ਇੱਕ ਜੋ ਕਵਿਤਾ ਬਾਹਰੋਂ ਕੈਨੇਡਾ ਤੋਂ RCMP officer ਭਾਈ ਪਰਮਵੀਰ ਸਿੰਘ ਜੀ ਕਾਹਲੋਂ, ਉਹਨਾਂ ਨੇ ਮਹਾਂਪੁਰਸ਼ਾਂ ਦੇ ਪ੍ਰਤੀ ਲਿਖੀ ਹੈ। 1966 ਦਸਵੇਂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਉੱਤੇ ਜਥੇਦਾਰ ਬਾਬਾ ਚੇਤ ਸਿੰਘ ਜੀ ਨੇ ਕੇਹਰ ਸਿੰਘ ਨੂੰ ਨਿਸ਼ਾਨ ਤੇ ਨਗਾਰਾ ਦਿੱਤਾ। ਉੱਥੋਂ ਸ਼ੁਰੂ ਹੋਈ ਦਾਸਤਾਂ ਅਸਾਂ ਸਾਰਿਆਂ ਦੀ। ਮਾਨ ਸਿੰਘ ਨੂੰ ਛੋਟੀ ਉਮਰੇ ਬਾਬੇ ਦਾ ਖਿਤਾਬ ਦਿੱਤਾ। ਸੇਵਾ ਸਿਮਰਨ ਅਤੇ ਬਾਣੀ ਬਾਣੇ ਦੇ ਅਸੂਲਾਂ ਦੇ ਨਾਲ ਸੰਤ ਭਿੰਡਰਾਂ ਵਾਲਿਆਂ ਦਾ 84 ਵਿੱਚ ਸਾਥ ਦਿੱਤਾ। ਬਟਾਲੇ ਤੋਂ ਵਿਦੇਸ਼ਾਂ ਦਾ ਸਫ਼ਰ ਸ਼ੁਰੂ ਕਰਕੇ ਖਾਲਸੇ ਪੰਥ ਦਾ ਬੂਟਾ ਥਾਂ ਥਾਂ ਲਾ ਦਿੱਤਾ। ਇਤਿਹਾਸ ਨੂੰ ਕਵਿਤਾਵਾਂ ਵਿੱਚ ਸ਼ਿੰਗਾਰ ਕੇ ਤੁਸਾਂ ਨੇ ਕਲਮ ਤੇ ਸਰੋਤ ਨੂੰ ਨਿਹਾਲ ਕੀਤਾ। ਬੀਬੀ ਗੁਰਦੀਪ ਕੌਰ ਜੀ, ਬਾਬਾ ਵੀਰ ਸਿੰਘ ਜੀ ਅਤੇ ਬਾਬਾ ਵਰਿਆਮ ਸਿੰਘ ਜੀ ਨੂੰ ਪਹਿਲਾਂ ਤੋਰ ਕੇ ਸਬਰ ਸੰਤੋਖ ਦਾ ਰੋਲ ਪੁਗਾ ਦਿੱਤਾ। ਪਰਮਵੀਰ ਸਿੰਘ ਦੀ ਭੇਟਾ ਇੱਕ ਵਾਰ ਸੁਣ ਕੇ ਤੁਸਾਂ ਵਿਦੇਸ਼ਾਂ ਦੀਆਂ ਸੰਗਤਾਂ ਤੇ ਉਪਕਾਰ ਕੀਤਾ। ਉਹ ਬਾਬਾ ਜੀ ਅਰਦਾਸਾਂ ਕਰ ਰਹੇ ਨੇ, ਆਪਾਂ ਅਰਦਾਸ ਵਿੱਚ ਸਾਰੀ ਫੌਜ ਨੇ ਹਾਜ਼ਰ ਹੋਣਾ। ਆਨੰਦ ਸਾਹਿਬ ਜੀ ਦਾ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਘਰ ਧਾਰੀਐ, ਪੰਚ ਦੂਤ ਤੁਧ ਵਸ ਕੀਤੇ। ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡਭਾਗੀ ਹੋ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ।